ਸਤਿ ਸ਼੍ਰੀ ਅਕਾਲ ਜੀ, ਮੈਂ ਸਤਿੰਦਰ ਤੇ vasda punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ, ਜਿਹਨੂੰ ਕਿ ਪੰਜਾਬ ਦੇ ਕਈ ਹੌਟ ਸੀਟਾਂ ਦੇ ਵਿੱਚੋਂ ਇੱਕ ਹੌਟ ਸੀਟ ਮੰਨਿਆ ਜਾਂਦਾ ਹੈ। ਤਾਂ ਇੱਥੇ ਪਹੁੰਚੇ ਹਾਂ ਲੋਕਾਂ ਨਾਲ ਗੱਲਬਾਤ ਕਰਨ ਕਿ ਉਹਨਾਂ ਦੇ ਇਸ ਪੱਖ ਦੀ ਸਿਆਸਤ ਨੂੰ ਵੇਖਦੇ ਹੋਏ ਕੀ ਨਜ਼ਰੀਆ ਹੈ ਜਾਂ ਉਹ ਇਸ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਬਾਰੇ ਕੀ ਸੋਚ ਰੱਖਦੇ ਨੇ। ਸਤਿ ਸ਼੍ਰੀ ਅਕਾਲ ਜੀ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਅ, ਸੰਗਰੂਰ ਲੋਕ ਸਭਾ ਹਲਕੇ ਤੋਂ ਹਲਕੇ ਤੋਂ ਕੌਣ ਜਿੱਤ ਸਕਦਾ ਹੈ ਜਾਂ ਕਿਹਦੇ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਕੁਝ ਨਹੀਂ ਪਤਾ ਲੱਗਦਾ ਜੀ, ਵੋਟਰ ਅੱਜ ਕੱਲ੍ਹ ਸਾਇਲੈਂਟ ਹੈ ਜੀ।
ਤੇ ਤੁਸੀਂ ਫਿਰ ਐਤਕੀ ਵੋਟ ਪਾਉਣ ਦਾ ਕਿਹਨੂੰ ਸੋਚ ਰਹੇ ਹੋ?
ਕੰਮ ਦੇਖਾਂਗੇ ਜੀ, ਫਿਊਚਰ ਪੰਜਾਬ ਲਈ ਕਿਹੜਾ ਕਰ ਸਕਦਾ, ਕੁਝ ਵਧੀਆ ਕੰਮ ਕਰ ਸਕਦਾ ਹੋਵੇ ਜਿਹੜਾ ਬੰਦਾ।
ਤੇ ਇੱਥੇ ਦੇ ਜਿਹੜੇ ਮੌਜੂਦਾ ਐਮਪੀ ਨੇ ਸਿਮਰਜੀਤ ਸਿੰਘ ਮਾਨ, ਉਹਨਾਂ ਬਾਰੇ?
ਵਧੀਆ ਨੇ ਬੰਦੇ, ਉਹ ਵੀ ਬਹੁਤ ਵਧੀਆ ਇਨਸਾਨ ਨੇ ਜੀ।
ਤੇ ਫਿਰ ਤੁਸੀਂ ਅ, ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ ਐਤਕੀ?
ਜਿਹੜਾ ਤੁਹਾਨੂੰ ਦੱਸਿਆ ਤਾਂ ਹੈ ਵੀ ਜਿਹੜਾ ਕੋਈ ਨਾ ਕੋਈ ਪੰਜਾਬ ਲਈ ਕੁਝ ਕਰ ਸਕੇ, ਸੰਗਰੂਰ ਲਈ ਕੁਝ ਕਰ ਸਕੇ, ਅਸੀਂ ਤਾਂ ਉਹਨਾਂ ਨੂੰ ਵੋਟ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਸੰਗਰੂਰ ਦੇ ਵਿੱਚ ਕਿਹੜਾ ਸਿਆਸੀ ਧਿਰ ਜਿੱਤ ਸਕਦਾ ਹੈ, ਕਿ ਕਿਸ ਸਿਆਸੀ ਪੱਖ ਦੀ ਹਵਾ ਜ਼ਿਆਦਾ ਲੱਗਦੀ ਹੈ?
ਤਾਂ ਵੱਡਾ ਵੈਸੇ ਜੇ ਸਹੀ ਗੱਲ ਅਸੀਂ ਕਿਸੇ ਨਾਲ ਆਉਂਦੇ ਜਾਂਦੇ ਨਹੀਂ। ਵੈਸੇ ਮੁਕਾਬਲਾ ਤਿੰਨ ਤਿੰਨ ਚ ਹੈਗਾ ਤਕਰੀਬਨ। ਇੱਕ ਤਾਂ ਮਾਨ ਸਾਹਿਬ 'ਚ ਹੈ, ਇੱਕ ਭਗਵੰਤ ਮਾਨ ਦੇ ਗੁਰਮੀਤ ਹੇਰਮਾਨ 'ਚ ਤੇ ਇੱਕ ਆਪਣਾ ਖਹਿਰਾ ਸਾਹਿਬ 'ਚ ਹੈ।
ਤੇ ਤੁਸੀਂ ਐਤਕੀ ਫਿਰ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਅਜੇ ਕੋਈ ਸੋਚਿਆ ਨਹੀਂ ਬੈਠਾ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ?
ਬੇਰੁਜ਼ਗਾਰੀ, ਮਹਿੰਗਾਈ, ਮੇਨ ਤਾਂ ਸਭ ਤੋਂ ਵੱਡਾ ਮੁੱਦਾ ਮਹਿੰਗਾਈ ਦਾ। ਅੰਤਾਂ ਦੀ ਮਹਿੰਗਾਈ ਹੋਈ, ਉਸ ਤੋਂ ਜ਼ਿਆਦਾ ਮਹਿੰਗਾਈ ਹੋਰ ਹੋ ਕੀ ਨਹੀਂ ਸਕਦੀ ਹੁਣ।
ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਸੰਗਰੂਰ ਲੋਕ ਸਭਾ ਹਲਕੇ ਤੋਂ ਕੌਣ ਜਿੱਤ ਸਕਦਾ ਹੈ, ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਕੁਛ ਨਹੀਂ ਕਹਿ ਸਕਦੇ ਮੈਡਮ ਜੀ, ਤਾਂ ਮੌਕਾ ਹੀ ਦੇਖੂਗਾ ਕਿਹਦੀ ਬਾਜੀ ਪਲਟਦੀ।
ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ?
ਬੀਜੇਪੀ ਨੂੰ ਪਾਵਾਂ ਆਪਾਂ ਤਾਂ।
ਤੇ ਬੀਜੇਪੀ ਦੇ ਕੋਈ ਇਹੋ ਜਿਹੇ ਕੰਮ ਜਿਹੜੇ ਤੁਹਾਨੂੰ ਪ੍ਰਭਾਵਿਤ ਕੀਤੇ ਹੋਣ?
ਵਧੀਆ ਸੀ ਬੀਜੇਪੀ ਦੀ ਸਰਕਾਰ, ਆਉਣ ਵਾਲੇ ਦਿਨਾਂ 'ਚ ਬਹੁਤ ਵਧੀਆ ਸੀ। ਇਹ ਝਾੜੂ ਝੂੜੂ ਵਾਲੇ ਤਾਂ ਬਸ ਝਾੜੂ ਹੀ ਰਹਿ ਗਿਆ, ਜੋ ਗੱਲਾਂ ਬਾਤਾਂ ਸੀਗੀਆਂ ਲੱਗ ਹੀ ਨਹੀਂ ਉਹੋ ਜਿਹੀ ਗੱਲਬਾਤ।
ਠੀਕ ਹੈ ਜੀ। ਅ, ਤੁਹਾਨੂੰ ਕੀ ਲੱਗਦਾ ਕਿ ਕੌਣ ਜਿੱਤ ਸਕਦਾ ਹੈ?
ਜੀ, ਕਿਸੇ ਨੂੰ ਵੀ ਅੱਜ।
ਅੱਛਾ, ਤੁਸੀਂ ਵੋਟ ਨਹੀਂ ਪਾਉਂਦੇ?
ਜੀ ਵੋਟ ਨਾ ਨਾ, ਸਾਨੂੰ ਤਾਂ ਤੰਗ ਕਰ ਰਹੀ ਹੈ ਜੀ ਸਰਕਾਰ ਸਾਰੀ ਐਂ।
ਠੀਕ ਹੈ। ਤੁਹਾਨੂੰ ਕੀ ਲੱਗਦਾ ਕਿ ਅ, ਸੰਗਰੂਰ ਲੋਕ ਸਭਾ ਹਲਕੇ ਤੋਂ ਐਤਕੀ ਕੌਣ ਜਿੱਤ ਸਕਦਾ ਹੈ, ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਦੇਖੋ, ਇਸ ਟਾਈਮ ਜੋ ਕੁਝ ਚੱਲ ਰਿਹਾ ਉਹਦੇ ਹਿਸਾਬ ਨਾਲ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਬਾਜੀ ਮਾਰਨਗੇ।
ਜੀ, ਫਿਰ ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਦੇਖੋ, ਸਰਦਾਰ ਸੁਖਪਾਲ ਸਿੰਘ ਖਹਿਰਾ ਹੀ ਨੇ ਜਿਹੜੇ ਇਸ ਟਾਈਮ ਸਹੀ ਨਾਲ ਨੇ ਔਰ ਉਹਨਾਂ ਦੀ ਉਹਨਾਂ ਨੂੰ ਲੋਕ ਸੁਣਦੇ ਵੀ ਨੇ, ਸੁਣਦੇ ਤਾਂ ਨੇ ਉਹ ਸਹੀ ਮੁੱਦਿਆਂ ਦੇ ਉੱਤੇ ਗੱਲ ਕਰਦੇ ਨੇ।
ਜੀ ਜੀ।
ਨਹੀਂ ਤਾਂ ਹਰ ਕੋਈ ਹੈ ਆਪਦੀ ਆ ਕੇ ਬੋਲ ਕੇ ਚਲਾ ਜਾਂਦਾ ਹੈ, ਪਿੱਛੋਂ ਕਿਸ ਤੋਂ ਕੁਝ ਪੂਰਾ ਨਹੀਂ ਹੁੰਦਾ।
ਤਾਂ ਸੁਖਪਾਲ ਸਿੰਘ ਖਹਿਰਾ ਜ਼ਿਆਦਾ ਬੈਟਰ ਨੇ।
ਅ, ਤੁਹਾਨੂੰ ਕੀ ਲੱਗਦਾ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਐਤਕੀ ਕੌਣ ਜਿੱਤ ਸਕਦਾ ਹੈ?
ਕੁਛ ਨਹੀਂ ਕਹਿ ਸਕਦੇ ਜੀ,
ਫਿਰ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ
ਹਜੇ ਕੋਈ ਮਨ ਨਹੀਂ।
ਤੁਸੀਂ?
ਦੇਖਾਂਗੇ ਜੀ।
ਕੋਈ ਕੁਛ ਕੰਮ ਤਾਂ ਕਰਦਾ ਨਹੀਂ, ਕੀ ਵੋਟ ਪਾਓ ਕਿਸੇ ਨੂੰ ਜੀ?
ਪਰ ਮੁੱਦੇ ਮੁੱਦੇ ਕੀ ਰਹਿਣਗੇ ਤੁਹਾਡੇ ਵੋਟ ਪਾਉਣ ਦੇ?
ਮੁੱਦੇ ਜਿਹੜੇ ਪਹਿਲਾਂ ਵਾਲਿਆਂ ਨੇ ਕਿਹੜਾ ਹੱਲ ਕਰੇ ਨੇ ਕਿਸੇ ਨੇ ਜੀ।
ਕੀ ਲੱਗਦਾ ਫਿਰ ਐਤਕੀ ਸੰਗਰੂਰ ਦੇ ਵਿੱਚ ਕੌਣ ਜਿੱਤ ਸਕਦਾ
ਦੇਖੋ ਜੀ, ਇਸ ਤਰ੍ਹਾਂ ਅਰਵਿੰਦ ਖੰਨੇ ਨਾਲ
ਹੈ? ਤੇ ਫਿਰ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ?
ਆ, ਖੰਨੇ ਨੂੰ ਵੋਟ ਪਾਵਾਂਗੇ, ਮੋਦੀ ਨੂੰ ਚਾਹੁੰਦੇ ਆ।
ਮੋਦੀ ਦੇ ਕੋਈ ਇਹੋ ਜਿਹੇ ਕੰਮ ਜਿਹੜੇ ਤੁਹਾਨੂੰ ਜ਼ਿਆਦਾ ਪ੍ਰਭਾਵਿਤ ਕੀਤੇ ਹੋਣ?
ਸਾਰੇ ਕੰਮ ਬਹੁਤ ਵਧੀਆ ਕੀਤੇ ਆ, ਇੰਡੀਆ ਦੀ ਇੱਜ਼ਤ ਬਣਾਤੀ ਬਾਹਰਲੇ ਮੁਲਕਾਂ 'ਚ ਸਾਰੀ। ਇੰਡੀਆ ਇੰਡੀਆ ਨੋ ਹੋ ਗਿਆ ਹੁਣ ਇੰਡੀਆ ਦਾ।
ਠੀਕ ਹੈ।
ਪਹਿਲਾਂ ਇੰਡੀਆ ਨੂੰ ਕੋਈ ਸਿਆਣਦਾ ਨਹੀਂ ਸੀਗਾ। ਮਨਮੋਹਨ ਸਿੰਘ ਗਿਆ ਸੀ, ਆਏ ਓਬਾਮਾ ਲਵੇ ਆਏ, ਹੱਥ ਜੋੜ ਕੇ ਆਏ, ਬਹਿ ਗਏ ਥੱਲੇ, ਹਮ ਗਰੀਬ ਦੇਸ਼ ਹੈ, ਹਮਾਰੀ ਮਦਦ ਕਰੋ। ਹੁਣ ਇਹ ਟੋਰ ਨਾਲ ਜਾਂਦਾ ਵਾਈਟ ਹਾਊਸ ਚੋਂ ਬਾਹਰ ਆਉਂਦਾ ਬਾਈਡਨ ਸਵਾਗਤ ਕਰਨ ਵਾਸਤੇ, ਏਅਰਪੋਰਟ ਤੇ ਲੈਣ ਆਉਂਦਾ, ਇੰਨੀ ਇੱਜ਼ਤ ਥੋੜ੍ਹੀ ਹੈ।
ਵੋਟ ਪਾਉਣ ਦੀ ਅਸੀਂ ਝਾੜੂ ਨੂੰ ਪਾਵਾਂਗੇ।
ਝਾੜੂ ਦੇ ਕੋਈ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਝਾੜੂ ਮੈਨੂੰ ਤਾਂ ਇੰਨਾ ਪਤਾ ਜੀ ਵੀ ਸੱਤਰ ਸਾਲ ਉਹਨਾਂ ਨੇ ਪ- ਕੀਤੀ ਆ ਆਪਣੀ, ਉਹਨਾਂ ਨੇ ਵੀ ਸੱਤਰ ਸਾਲਾਂ 'ਚ ਇੱਕ ਵਾਰੀ ਉਹ ਲੁੱਟ ਲੈਂਦੇ ਤੇ ਇੱਕ ਵਾਰੀ ਉਹ ਲੁੱਟ ਲੈਂਦੇ ਸੀਗੇ, ਕੋਈ ਪੁੱਛਣ ਵਾਲਾ ਹੈ ਨਹੀਂ। ਜੇ ਕੋਈ ਤੀਜੀ ਪਾਰਟੀ ਆਊਗੀ ਤਾਂ ਲੋਕਾਂ ਦਾ ਸੁਧਾਰ ਵੀ ਹੋਊਗਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਕਿ ਸੰਗਰੂਰ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ ਐਤਕੀ?
ਮੈਨੂੰ ਤਾਂ bhagwant mann ਸਾਹਿਬ ਲੱਗਦੇ ਨੇ।
ਗੁਰਮੀਤ ਸਿੰਘ ਮੀਤ ਹੇਅਰ।
ਹਾਂਜੀ।
ਗੁਰਮੀਤ ਸਿੰਘ ਮੀਤ ਹੇਅਰ ਉਹਨਾਂ ਦੇ ਸੰਗਰੂਰ ਤੋਂ ਕੈਂਡੀਡੇਟ ਉਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਂ ਤੁਸੀਂ ਫਿਰ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ?
ਆਪਾਂ ਝਾੜੂ ਵਾਲੇ ਨੂੰ।
ਝਾੜੂ ਦੇ ਕੋਈ ਕੰਮ ਜਿਹੜੇ ਤੁਹਾਨੂੰ ਪ੍ਰਭਾਵਿਤ ਕੀਤੇ ਹੋਣ?
ਝਾੜੂ ਦੇ ਆਪਣਾ ਕੰਮ ਤਾਂ ਦੇਖੋ ਬਹੁਤ ਨੇ, ਆਪਾਂ ਨੂੰ ਮੇਨ ਕੰਮ ਜਿਹੜਾ ਲੱਗਦਾ ਵੀ ਹਰ ਮਹੀਨੇ ਬਿੱਲ ਦੀ ਜਿਹੜੀ ਬੱਚਤ ਹੈ, ਜਿਹੜਾ ਮਿਡਲ ਕਲਾਸ ਬੰਦਾ ਚਾਰ ਪੰਜ ਹਜ਼ਾਰ ਦੀ ਉਹਨੂੰ ਮਾਰ ਪੈਂਦੀ ਸੀ, ਆਟੇ ਨਾਲੋਂ ਵੱਧ ਬਿੱਲ ਦੀ ਜ਼ਿਆਦਾ ਚਿੰਤਾ ਹੁੰਦੀ ਸੀ। ਸਭ ਤੋਂ ਵੱਧ ਟੈਨਸ਼ਨ ਬੰਦੇ ਦੀ ਇਹ ਦੂਰ ਹੋਈ ਹੈ ਕਿ ਮੇਨ ਸਭ ਤੋਂ ਵੱਧ ਮਤਲਬ ਇਹੀ ਕੰਮ, ਸਭ ਤੋਂ ਵੱਧ ਫਾਇਦਾ ਇਹੀ ਹੈ ਵੀ ਜੇ ਚਾਰ ਪੰਜ ਹਜ਼ਾਰ ਰੁਪਇਆ ਬੰਦੇ ਦਾ ਬਚਦਾ ਹੈ। ਬਾਕੀ ਹੌਲੀ ਹੌਲੀ ਸੈਟਿੰਗ ਆਉਂਦੀ ਹੈ, ਹਰ ਇੱਕ ਸਰਕਾਰ ਦੀ ਹੌਲੀ ਹੌਲੀ ਸੈਟਿੰਗ ਆਊਗੀ।
ਤੁਹਾਨੂੰ ਕੀ ਲੱਗਦਾ ਕਿ ਐਤਕੀ ਸੰਗਰੂਰ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ? ਕਿਹੜੇ ਸਿਆਸੀ ਪੱਖ ਦੀ ਹਵਾ ਤੁਹਾਨੂੰ ਜ਼ਿਆਦਾ ਨਜ਼ਰ ਆ ਰਹੀ ਹੈ?
ਮੈਡਮ, ਜਿੱਥੇ ਤੱਕ ਮੇਰਾ ਆਈਡੀਆ ਹੈ ਵੀ ਜਿਹੜੀ ਮੌਜੂਦਾ ਗਵਰਨਮੈਂਟ ਹੈ, ਉਹਦੀ ਸੀਟ ਕਲੀਅਰ ਹੋਊਗੀ।
ਫਿਰ ਤੁਸੀਂ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ ਐਤਕੀ?
ਜੋ ਵਿਕਾਸ ਕਰੇਗਾ, ਉਹਨੂੰ ਵੋਟ ਪਾਊਗੀ।
ਕਿੰਨਾ ਮੁੱਦਿਆਂ ਤੇ ਅਹਿਮ ਰੱਖ ਕੇ ਹੋਏ ਵੋਟ ਪਾਓਗੇ?
ਮੈਡਮ, ਮੁੱਦੇ ਤਾਂ ਇਹ ਨੇ ਵੀ ਸਾਫ਼ ਸਫਾਈ ਚਾਹੀਦੀ ਹੈ, ਡਿਵੈਲਪਮੈਂਟ ਚਾਹੀਦੀ ਹੈ ਸੰਗਰੂਰ ਦੀ। ਸੰਗਰੂਰ ਦੀ ਡਿਵੈਲਪਮੈਂਟ ਦਾ ਬਹੁਤ ਵੱਡੀ ਪ੍ਰੋਬਲਮ ਹੈ। ਪਾਰਕਿੰਗ ਦੀ ਸਭ ਤੋਂ ਵੱਡੀ ਸੁਵਿਧਾ ਨਹੀਂ, ਕੋਈ ਸੁਵਿਧਾ ਨਹੀਂ ਹੈਗੀ, ਗੰਦਗੀ ਦਾ ਢੇਰ ਹੈ, ਕੋਈ ਕੰਮ ਨਹੀਂ ਹੋ ਰਿਹਾ। ਅਸੀਂ ਇਹੀ ਮੁੱਦੇ ਮੇਨ ਰੱਖਾਂਗੇ।
ਤੁਸੀਂ ਐਤਕੀ ਵੋਟ ਕਿਹਨੂੰ ਪਾਉਣ ਦਾ ਸੋਚ ਰਹੇ ਹੋ ਸੰਗਰੂਰ ਤੋਂ?
ਮੈਡਮ, ਦੇਖੋ ਜੀ, ਵਿਚਾਰਾਂ ਦੇ ਹਿਸਾਬ ਨਾਲ ਤਾਂ ਮੋਦੀ ਅੱਗੇ ਹੈ ਜੀ।
ਫਿਰ ਤੁਸੀਂ ਪਰ ਤੁਸੀਂ ਕਿਹਨੂੰ ਸੋਚ ਰਹੇ ਹੋ ਵੋਟ ਪਾਉਣ ਦਾ?
ਬਾਕੀ ਮੈਡਮ ਐਟ ਏ ਟਾਈਮ ਦੇਖਾਂਗੇ ਜੀ।
ਕਿੰਨਾ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਵੋਟ ਪਾ ਰਹੇ ਹੋ?
ਆਹੀ ਬੇਰੁਜ਼ਗਾਰੀ ਹੋ ਗਈ ਮੈਡਮ, ਬਿਜਲੀ ਬਿੱਲ ਮਾਫ ਹੋ ਗਏ, ਇਹ ਸਿਸਟਮ ਜਿਹੜੇ ਸਭ ਰੈਗੂਲਰ ਰਹਿਣ ਤਾਂ ਸਹੀ ਨੇ ਜੀ।
ਠੀਕ ਹੈ ਜੀ। ਤੁਸੀਂ ਐਤਕੀ ਸੰਗਰੂਰ ਚੋਂ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ? ਤੁਹਾਨੂੰ ਕਿਹੜੇ ਸਿਆਸੀ ਪੱਖ ਦੀ ਹਵਾ ਜ਼ਿਆਦਾ ਨਜ਼ਰ ਆ ਰਹੀ ਹੈ?
ਐਤਕੀ ਮੈਡਮ ਪਤਾ ਹੀ ਨਹੀਂ ਲੱਗ ਰਿਹਾ, ਕੁਝ ਵੀ ਨਹੀਂ ਪਤਾ ਲੱਗ ਰਿਹਾ ਐਤਕੀ। ਖਿਚੜੀ ਜਿਹੀ ਬਣੀ ਪਈ ਹੈ ਐਤਕੀ ਤਾਂ ਜੀ।
ਠੀਕ ਹੈ, ਤੇ ਤੁਸੀਂ ਕਿਹਨੂੰ ਵੈ- ਫਿਰ ਐਤਕੀ ਵੋਟ ਪਾਉਣ ਦਾ ਸੋਚ ਰਹੇ ਹੋ?
ਸੋਚ ਰਹੇ ਜੀ ਕਾਂਗਰਸ ਨੂੰ ਪਾਉਣ ਦਾ ਸੋਚ ਰਹੇ ਹਾਂ।
ਕਿੰਨਾ ਮੁੱਦਿਆਂ ਦੇ ਤਹਿਤ ਕਾਂਗਰਸ ਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਆਹੀ ਹੈ, ਬੇਰੁਜ਼ਗਾਰੀ ਖਤਮ ਹੋ ਜੇ ਜੀ, ਮਹਿੰਗਾਈ ਖਤਮ ਹੋ ਜੇ, ਇਹਨਾਂ ਬਾਰੇ ਪਾਉਣ ਬਾਰੇ ਸੋਚ ਰਹੇ ਹਾਂ।
ਠੀਕ ਹੈ ਜੀ। ਕਾਲ ਜੀ, ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ ਸੰਗਰੂਰ ਤੋਂ?
ਪਤਾ ਨਹੀਂ ਮੈਮ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ?
ਅਸੀਂ ਤਾਂ ਮੈਂ ਤਾਂ ਬੀਜੇਪੀ ਨੂੰ ਪਾਉਂਦੀ ਹੁੰਦੀ ਹਾਂ ਵੈਸੇ।
ਤੇ ਫਿਰ ਐਤਕੀ ਵੋਟ ਕਿਹਨੂੰ ਪਾ ਰਹੇ ਹੋ?
ਉਹਨਾਂ ਨੂੰ ਹੀ ਪਾਉਂਗੀ।
ਅ, ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਮੋਦੀ ਸਰਕਾਰ ਨੂੰ ਜੀ।
ਮੋਦੀ ਸਰਕਾਰ ਦੇ ਕੋਈ ਕੰਮ ਜਿਹੜੇ ਤੁਹਾਨੂੰ ਚੰਗੇ ਲੱਗਦੇ ਹੋਣ?
अपने उधर तो मैं तो ये यहाँ का तो हूँ नहीं लोकल, मैं सहारनपुर से हूँ। हमारे उधर सारे काम बढ़िया किए हैं जो भी किए हैं।
ਕੋਈ ਇੱਕ ਕੰਮ?
कुछ भी ले लो, चाहे राशन वगैरह ले लो, हर घरों में मतलब टॉयलेटों की सुविधा, मकान बनवाए, सबके मकान बनवा दिए। अच्छा, किसानों को छः हज़ार रुपये जो वो आती है पी एम किसान योजना, वो भी बहुत काम है।
ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਅਸੀਂ ਤਾਂ ਝਾੜੂ ਨੂੰ ਪਾਵਾਂਗੇ ਜੀ।
ਝਾੜੂ ਦੇ ਕੋਈ ਕੰਮ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ?
ਝਾੜੂ ਵੇਲੇ ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ। ਜਦੋਂ ਬੱਚਿਆਂ ਨੂੰ ਗੌਰਮੈਂਟ ਜੋਬ ਮਿਲਦੀ, ਉਹਦੇ 'ਚ ਕੋਈ ਧਾਂਦਲੀ ਨਹੀਂ ਹੁੰਦੀ। ਫਿਰ ਬਿਲਕੁਲ ਕੰਮ ਕੋਈ ਵੀ ਹੁੰਦਾ, ਸਰਕਾਰੀ ਕੰਮ ਫੇਅਰ ਹੁੰਦਾ, ਇਸ ਲਈ ਝਾੜੂ ਨੂੰ ਪਾਵਾਂਗੇ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਕੁਝ ਨਹੀਂ ਕਹਿ ਸਕਦੇ ਬੇਟਾ, ਦੇਖੋ ਸਾਰੇ ਇੱਕੋ ਜਿਹੇ ਲੱਗ ਰਹੇ ਨੇ ਸਾਨੂੰ ਤਾਂ।
ਫਿਰ ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਤੁਸੀਂ ਹੁਕਮ ਦਿਓ, ਜਿਹਨੂੰ ਕਹੋਗੇ ਉਹਨੂੰ ਪਾ ਦਾਂਗੇ।
ਫਿਰ ਵੀ ਤੁਹਾਡੇ ਆਪਣੇ ਮੁੱਦੇ ਨੇ।
ਦੇਖੋ, ਸਾਡਾ ਮੁੱਦਾ ਤਾਂ ਦੇਖੋ, ਜਿਹੜਾ ਗਰੀਬਾਂ ਦਾ ਭਲਾ ਕਰੂਗਾ ਅਸੀਂ ਉਹਦੇ ਆ, ਚਾਹੇ ਕੋਈ ਵੀ ਹੈ, ਝਾੜੂ ਵਾਲਾ ਹੈ, kejriwal ਹੈ, ਮੋਦੀ ਸਰਕਾਰ ਹੈ, ਅ, ਸਰਦਾਰ ਜੀ ਨੇ ਤਕੜੀ ਵਾਲੇ, ਅਸੀਂ ਸਾਰਿਆਂ ਦੇ ਸਾਂਝੇ ਆ ਬੇਟਾ। ਸਾਨੂੰ ਤਾਂ ਇਹਨਾਂ ਵਿੱਚੋਂ ਕੋਈ ਸਿਤਾਰਾ ਨਜ਼ਰ ਨਹੀਂ ਆ ਰਿਹਾ ਜੀ।
ਫਿਰ ਤੁਸੀਂ ਸੋਚਿਆ ਨਹੀਂ ਕਿ ਕਿਹਨੂੰ ਵੋਟ ਪਾਣੀ ਹੈ?
ਨਹੀਂ ਬੇਟਾ, ਅਜੇ ਤੱਕ ਕੁਝ ਨਹੀਂ ਸੋਚਿਆ ਅਸੀਂ।
ਠੀਕ ਹੈ ਜੀ। ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਜਿਹੜਾ ਕੋਈ ਸਾਡੀ ਹੈਲਪ ਕਰੂਗਾ, ਅਸੀਂ ਤਾਂ ਉਹਨਾਂ ਦੇ। ਦੇਖੋ, ਅਸੀਂ ਧੁੱਪੇ ਬੈਠੇ ਹਾਂ, ਦਿਨ ਰਾਤ ਮਰ ਰਿਹਾ ਇੱਥੇ, ਮਿਹਨਤ ਕਰ ਰਿਹਾ, ਸਾਡੇ ਕੋਲ ਕੋਈ ਗਾਹਕ ਨਹੀਂ, ਕੁਛ ਨਹੀਂ ਹੈਗਾ। ਧੁੱਪੇ ਬੈਠਣ ਦਾ ਕਿਹੜਾ ਸਾਨੂੰ ਸ਼ੌਂਕ ਹੈਗਾ?
ਫਿਰ ਕੀ ਸੋਚਿਆ ਕਿ ਕਿਹਨੂੰ ਵੋਟ ਪਾਣੀ ਹੈ?
Bhagwant mann ਨੂੰ ਹੀ ਪਾਵਾਂਗੇ।
ਭਗਵੰਤ ਮਾਨ ਨੂੰ ਵੋਟ ਪਾ ਰਹੇ ਹੋ।
ਕਾਂਗਰਸ ਨੂੰ।
ਹਾਂਜੀ?
ਕਾਂਗਰਸ।
ਕਾਂਗਰਸ ਦੇ ਕੋਈ ਕੰਮ ਵਧੀਆ ਲੱਗਦੇ ਹੋਣ?
ਸੁਰਿੰਦਰ ਬਜਿੰਦਰ ਸਿੰਗਲਾ, ਉਹਨਾਂ ਦੇ ਕੰਮ ਬਹੁਤ ਵਧੀਆ ਨੇ।
ਠੀਕ ਹੈ ਜੀ। ਤੁਸੀਂ ਤੁਹਾਨੂੰ ਕੀ ਲੱਗਦਾ ਹੈ ਕਿ ਸੰਗਰੂਰ ਚੋਂ ਐਤਕੀ ਕੌਣ ਜਿੱਤ ਸਕਦਾ ਹੈ?
ਮੈਂ ਤਾਂ ਇਹਦੇ ਬਾਰੇ ਘੱਟ ਇੰਟਰਸਟਿਡ ਨਹੀਂ ਹੈਗਾ ਜੀ।
ਫਿਰ ਐਤਕੀ ਵੋਟ ਕਿਹਨੂੰ ਪਾਣੀ ਹੈ?
ਵੋਟ ਬਸ ਜਿਹਦੇ ਮੌਕੇ ਦੀ ਹੁੰਦਾ, ਜਦੋਂ ਮਨ ਕਰੂਗਾ, ਜਿਹੜਾ ਦੇਖਾਂਗੇ ਕੈਂਡੀਡੇਟ। ਵੋਟ ਹੈ ਜੀ, ਪਤਾ ਕੀ ਹੈ ਜੀ, ਪਹਿਲਾਂ ਵੀ ਅਸੀਂ ਕਈ ਵਾਰ ਪਾ ਚੁੱਕੇ, ਹੁਣ ਮਨ ਜਿਹਾ ਉਹ ਹੋਇਆ ਪਿਆ, ਕੈਂਡੀਡੇਟ ਕੋਈ ਵਧੀਆ ਲੱਗ ਨਹੀਂ ਰਿਹਾ।
ਠੀਕ ਹੈ ਜੀ।
ਆਪ।
ਤੇ ਤੁਸੀਂ ਐਤਕੀ ਫਿਰ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਡੈਫੀਨੇਟਲੀ ਆਪ ਨੂੰ ਪਾਵਾਂਗੇ।
ਆਪ ਦੇ ਕੋਈ ਕੰਮ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ?
ਕਾਫੀ ਕੰਮ ਸਾਨੂੰ ਲੱਗੇ ਨੇ, ਵਧੀਆ ਲੱਗੇ ਨੇ, ਜੋ ਅਨਦਰ ਪਾਰਟੀ ਵੱਲੋਂ ਨਹੀਂ ਕੀਤੇ ਗਏ, ਲਾਈਕ ਸੁਵਿਧਾ ਕੇਂਦਰ ਚਲਾਏ ਨੇ ਅਤੇ ਆਪਣੇ ਘਰੋਂ ਆਪਾਂ ਕੋਈ ਵੀ ਕੰਮ ਰਜਿਸਟ੍ਰੇਸ਼ਨ ਸਰਕਾਰੀ ਕੰਮ ਕਰਾ ਸਕਦੇ ਹਾਂ, ਲਾਈਕ ਹੋਰ ਵੀ ਕੰਮ ਬਥੇਰੇ ਨੇ ਜਿਹੜੇ ਕਰ ਸਕਦਾ, ਜੋ ਬਾਕੀ ਸਰਕਾਰਾਂ ਨੇ I think ਨਹੀਂ ਕੀਤੇ, ਉਹ ਆਪ ਆਦਮੀ ਕਰ ਰਹੀ ਹੈ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਅ, ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਇਸ ਤਰ੍ਹਾਂ ਇਸ ਤਰ੍ਹਾਂ ਜੀ, ਜਿਹੜਾ ਆਪਣੇ ਅ, ਇਕਬਾਲ ਸਿੰਘ ਝੁੰਦਾ ਜੀ ਨੇ ਜਿਹੜੇ, ਉਹਨਾਂ ਦਾ ਜ਼ਿਆਦਾ ਪਿੰਡਾਂ 'ਚ ਜ਼ਿਆਦਾ ਜ਼ੋਰ ਹੈ।
ਅੱਛਾ ਜੀ।
ਕਿਉਂਕਿ ਉਹ ਇਮਾਨਦਾਰ ਬੰਦੇ ਨੇ, ਵਧੀਆ ਉਹਨਾਂ ਦੀ ਸੋਚ ਹੈ। ਕਿਉਂਕਿ ਜਿਹੜੇ ਸ- ਆਪਣੇ bhagwant mann ਮੁੱਖ ਮੰਤਰੀ ਜੀ ਨੇ, ਅਸੀਂ ਮੈਂ ਸਾਬਕਾ ਸਰਪੰਚ ਹਾਂ ਪਿੰਡ ਰਾਮਨਗਰ ਸਿਵੀਆਂ ਦਾ, ਅਤੇ ਇਹਨਾਂ ਨੂੰ ਉੱਨੀ ਵਿੱਚ ਅਸੀਂ ਵੋਟਾਂ ਪਵਾਈਆਂ ਸੀ। ਇਹਨਾਂ ਨੇ ਨਾ ਕਾਂਗਰਸੀ ਬੰਦਿਆਂ ਨੇ ਸਾਡੇ 'ਤੇ ਇੱਕ ਝੂਠਾ ਪਰਚਾ ਦਰਜ ਕਰਵਾਤਾ ਸੀ, ਅਤੇ ਮੁੱਖ ਮੰਤਰੀ ਸਾਹਿਬ ਨੂੰ ਉਦੋਂ ਜਦੋਂ ਇਹ ਐਮ ਪੀ ਸੀ, ਉਹਨਾਂ ਨੂੰ ਅਸੀਂ ਮਿਲੇ ਵੀ ਸੀਗੇ, ਪਰ ਇਹਨਾਂ ਤੋਂ ਕੋਈ ਐਕਸ਼ਨ 'ਚ ਨਹੀਂ ਆਇਆ, ਕਿਉਂਕਿ ਅਸੀਂ ਫਿਰ ਇਹਨਾਂ ਦਾ ਪਿੱਛਾ ਛੱਡਿਆ, ਕਿਉਂਕਿ ਵੀ ਇਹਨਾਂ ਦੇ ਪੱਲੇ ਦੱਲੇ ਕੁਛ ਹੈ ਨਹੀਂ। ਕਿਉਂਕਿ ਜਿਹੜੀ akali dal ਬ- ਨੇ ਅ, ਆਪਣੇ ਝੁੰਦਾ ਸਾਹਿਬ ਵੀ ਨੇ ਜਾਂ ਸ- ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਵਧੀਆ ਇਨਸਾਨ ਨੇ ਅਤੇ ਲੋਕਾਂ ਦਾ ਗੱਲ ਵੀ ਵਧੀਆ ਤਰੀਕੇ ਨਾਲ ਸੁਣਦੇ ਨੇ।
ਅ, ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ?
ਠੀਕ ਹੈ, ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ ਜੀ।
ਸਿਮਰਨਜੀਤ ਸਿੰਘ ਮਾਨ ਦੇ ਕੋਈ ਕੰਮ ਤੁਹਾਨੂੰ ਜਿਹੜੇ ਵਧੀਆ ਲੱਗਦੇ ਹੋਣ?
ਸਾਰੇ ਕੰਮ ਹੀ ਵਧੀਆ ਨੇ।
ਠੀਕ ਹੈ ਜੀ। ਤੁਸੀਂ ਕਿਹਨੂੰ ਸੋਚ ਰਹੇ ਹੋ ਵੋਟ ਪਾਉਣ ਦਾ ਐਤਕੀ?
ਸਿਮਰਨਜੀਤ ਮਾਨ ਨੂੰ।
ਸਿਮਰਨਜੀਤ ਸਿੰਘ ਮਾਨ। ਅ, ਤੁਸੀਂ ਕਿਹਨੂੰ ਐਤਕੀ ਵੋਟ ਪਾਉਣ ਦਾ ਸੋਚ ਰਹੇ ਹੋ?
ਸਿਮਰਨਜੀਤ ਸਿੰਘ ਮਾਨ ਨੂੰ।
ਸਿਮਰਨਜੀਤ ਸਿੰਘ ਮਾਨ, ਠੀਕ ਹੈ। ਤੁਹਾਨੂੰ ਕੀ ਲੱਗਦਾ ਕਿ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਕੋਈ ਪਤਾ ਨਹੀਂ ਹਾਲੇ ਦਾ, ਹਾਲੇ ਕੋਈ ਹਵਾ ਨਹੀਂ ਹੈਗੀ ਜੀ।
ਤੁਸੀਂ ਕਿਹਨੂੰ ਫਿਰ ਵੋਟ ਪਾਉਣ ਦਾ ਸੋਚ ਰਹੇ ਹੋ?
ਆਪਾਂ ਤਾਂ ਬੀਜੇਪੀ ਨੂੰ ਪਾਵਾਂਗੇ ਜੀ।
ਬੀਜੇਪੀ ਨੂੰ। ਬੀਜੇਪੀ ਦੇ ਕੰਮ ਵਧੀਆ ਜਿਹੜੇ ਲੱਗਦੇ ਹੋਣ?
ਹਾਂ, ਲੱਗਦੇ ਨੇ, ਵਧੀਆ ਕੰਮ ਨੇ ਜੀ।
ਸਾਰੇ ਕੰਮ?
ਹਾਂਜੀ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਕਿ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਇਸ ਵਾਰ ਤਾਂ ਸ- ਕੋਈ ਭੇਤ ਨਹੀਂ ਹੈ।
ਤੇ ਫਿਰ ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ ਐਤਕੀ?
ਅਸੀਂ ਤਾਂ ਮੋਦੀ ਜੀ ਨੂੰ ਬਣਾਉਣਾ ਜੀ।
ਅੱਛਾ, ਤੇ ਮੋਦੀ ਜੀ ਦੇ ਕੋਈ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਮੋਦੀ ਦੇ ਸਾਰੇ ਕੰਮ ਵਧੀਆ ਜੀ, ਦੇਸ਼ ਦੀ ਸੁਰੱਖਿਆ ਦੇ ਬਾਰੇ ਤੇ ਬਾਕੀ ਲੋਕਾਂ ਦੀ ਭਲਾਈ ਵਾਸਤੇ, ਗਰੀਬਾਂ ਵਾਸਤੇ, ਤੇ ਬਾਥਰੂਮ ਬਣਾਏ, ਟਾਇਲਟ ਬਣਾਏ, ਤਿੰਨ ਸੌ ਸੱਤਰ ਹਟਾਈ, ਬਹੁਤ ਅੱਛੇ ਕੰਮ ਹੈ ਜੀ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਬੀਜੇਪੀ ਜਾਂ ਕਾਂਗਰਸ।
ਤੇ ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਗੁਪਤ ਰਵੇ ਤਾਂ ਜ਼ਿਆਦਾ ਵਧੀਆ ਜੀ ਇਹ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ?
ਦੇਖੋ ਜੀ, ਕਰਪਸ਼ਨ ਜ਼ਿਆਦਾ ਹੋ ਗਿਆ ਬਹੁਤ, ਦੁਕਾਨਦਾਰ ਨੂੰ ਬਹੁਤ ਦਿੱਕਤ ਆਉਂਦੀਆਂ ਨੇ ਹੁਣ। ਹਰ ਟਾਈਮ ਹੀ ਗੁੰਡਾਗਰਦੀ, ਚੋਰੀ ਚਕਾਰੀ ਦਾ ਜ਼ਿਆਦਾ ਮਸਲਾ ਹੈ, ਮੇਨ ਮੁੱਦਾ ਹੀ ਹੈ ਜੀ। ਆਮ ਬੰਦਾ ਸੇਫ ਨਹੀਂ ਹੈ। ਦੂਜੀ ਪਾਰਟ ਬੱਚੇ, ਲੇਡੀਜ਼।
ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਇਸ ਵਾਰ ਕੋਈ ਆਈਡੀਆ ਨਹੀਂ ਹੈਗਾ।
ਤੇ ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਇਹ ਆਪਣਾ ਪਰਸਨਲ ਮੈਟਰ ਹੈ, ਇਹ ਨਹੀਂ ਪਤਾ।
ਕਿਹੜੇ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ ਵੋਟ ਪਾ ਰਹੇ ਹੋ?
ਬਿਜ਼ਨਸ ਹੋ ਗਿਆ, ਬਾਕੀ ਕੰਮਕਾਰ ਤਾਂ ਬਿਜ਼ਨਸ 'ਚ ਮਤਲਬ ਇਹ ਲਾ ਲਓ ਵੀ ਇਸ ਚੀਜ਼ ਨੂੰ ਮੇਨ ਮੁੱਦਾ ਹੈ ਬਿਜ਼ਨਸ, ਔਰ ਜੇ ਜੋ ਮਹਿੰਗਾਈ ਮਹਿੰਗਾਈ ਮੇਨ ਮੁੱਦਾ ਹੈ। ਔਰ ਤੁਸੀਂ ਇਹ ਲਗਾ ਲਓ ਵੀ ਜਿਸ ਤਰ੍ਹਾਂ ਮਤਲਬ ਦਸ ਸਾਲ ਹੋ ਗਏ ਸਰਕਾਰ ਮੋਦੀ ਦੀ ਆਈ ਹੈ, ਤੇ ਡਿਵੈਲਪਮੈਂਟ ਵੀ ਹੋਈ ਹੈ ਔਰ ਮਤਲਬ ਤਰੱਕੀ ਵੀ ਹੋਈ ਹੈ ਅਤੇ ਅੱਗੇ ਤੋਂ ਅੱਗੇ ਵਧੇ ਵੀ ਹੈ। ਕੁਛ ਮਤਲਬ ਇਹ ਵੀ ਕੁਛ ਚੀਜ਼ਾਂ ਇਹੋ ਜਿਹੀਆਂ ਨੇ ਵੀ ਖੁਸ਼ ਵੀ ਨਹੀਂ ਕਰ ਸਕਦੇ। ਜੇ ਬੰਦਾ ਕਹੇ ਵੀ ਜਨਤਾ ਨੂੰ ਸਾਰੇ ਨੂੰ ਖੁਸ਼ ਕਰਦੇ, ਖੁਸ਼ ਵੀ ਨਹੀਂ ਕਰ ਸਕਦੇ।
ਤੁਹਾਨੂੰ ਕੀ ਲੱਗਦਾ ਹੈ ਕਿ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਇੱਥੇ ਜੋ ਮੁਕਾਬਲਾ ਹੈ, ਤਕਰੀਬਨ ਜਿੰਨੇ ਵੀ ਕੈਂਡੀਡੇਟ ਨੇ ਸਭ ਦੇ ਵਿੱਚ ਇੱਕ ਤਰ੍ਹਾਂ ਦਾ ਸਖਤ ਮੁਕਾਬਲਾ ਹੈ। ਜਿੰਨੇ ਵੀ ਕੈਂਡੀਡੇਟ ਹੈ, ਕਾਂਗਰਸ, ਬੀਜੇਪੀ ਵਗੈਰਾ ਅਤੇ ਆਪ। ਇਸ ਕਰਕੇ ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਬਿਲਕੁਲ ਫਾਈਨਲੀ ਕੁਛ ਨਹੀਂ ਕਹਿ ਸਕਦੇ। ਅਤੇ
ਤੇ ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚਿਆ ਐਤਕੀ?
ਦੇਖੋ ਜੀ, ਅਸੀਂ ਤਾਂ ਫਿਲਹਾਲ ਮੋਦੀ ਜੀ ਨੂੰ ਵੋਟ ਪਾਉਣ ਦਾ ਵਿਚਾਰ ਕੀਤਾ ਹੈ।
ਠੀਕ ਹੈ। ਮੋਦੀ ਮੋਦੀ ਜੀ ਦੇ ਕੋਈ ਇਹੋ ਜਿਹੇ ਮੁੱਦੇ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ, ਪ੍ਰਭਾਵਿਤ ਕੀਤੇ ਹੋਣ?
ਇੱਕ ਤਾਂ ਹਿੰਦੂ ਹੋਣ ਦੇ ਨਾਤੇ ਮਤਲਬ ਜੋ ਉਹਨਾਂ ਨੇ ਮੰਦਰ ਦਾ ਸਾਡਾ ਹੱਲ ਕੀਤਾ ਹੈ, ਉਸ ਲਈ ਸਾਨੂੰ ਬਹੁਤ ਹੀ ਖੁਸ਼ੀ ਹੈ। ਉਸ ਦੇ ਇਲਾਵਾ ਦੇਸ਼ ਲਈ ਵੀ ਉਹ ਬਹੁਤ ਹੀ ਚੰਗਾ ਕੰਮ ਕਰ ਰਹੇ ਨੇ। ਠੀਕ ਹੈ, ਉਹਨਾਂ ਦਾ ਕੋਈ ਪਰਿਵਾਰ ਵਗੈਰਾ ਨਹੀਂ ਹੈ, ਉਹ ਜ਼ਿਆਦਾਤਰ ਦੇਸ਼ ਬਾਰੇ ਹੀ ਸੋਚਦੇ ਨੇ ਅਤੇ ਦੇਸ਼ ਦੀ ਤਰੱਕੀ ਬਾਰੇ ਹੀ ਜ਼ਿਆਦਾ ਸੋਚਦੇ ਨੇ। ਇਸ ਲਈ ਸਾਡਾ ਆਪਣਾ ਮਨ ਹੈ ਕਿ।
ਠੀਕ ਹੈ ਜੀ। ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸਿਮਰਨਜੀਤ ਮਾਨ।
ਤੇ ਤੁਸੀਂ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਮਾਨ।
ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਸਿਮਰਨਜੀਤ ਮਾਨ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸਿਮਰਨਜੀਤ ਸਿੰਘ ਮਾਨ ਜੀ।
ਤੇ ਵੋਟ ਕਿਹਨੂੰ ਪਾ ਰਹੇ ਹੋ ਫਿਰ?
ਮਾਨ ਨੂੰ ਜੀ, ਸਿਮਰਨ।
ਸਿਮਰਨਜੀਤ ਸਿੰਘ ਮਾਨ ਦੇ ਕੋਈ ਇਹੋ ਜਿਹੇ ਕੰਮ ਜਿਹੜੇ ਤੁਹਾਨੂੰ ਬਹੁਤ ਵਧੀਆ ਲੱਗੇ ਹੋਣ?
ਬਹੁਤ ਵਧੀਆ ਲੱਗੇ ਸਾਰੇ ਕੰਮ ਜੋ ਵੀ ਕਰਤੇ ਨੇ, ਬਹੁਤ ਵਧੀਆ ਲੱਗੇ ਕੰਮ ਜੀ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਐਤਕੀ ਮਿਕਸ ਹੈ ਕੋਈ, ਇਹ ਜਿੱਤੂਗਾ ਜੀ, ਖੰਨਾ ਜਿੱਤੂਗਾ ਬਸ।
ਕੌਣ?
ਖੰਨਾ, ਖੰਨਾ।
ਤੇ ਤੁਸੀਂ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਅਸੀਂ ਖੰਨੇ ਖੰਨੇ ਨੂੰ ਪਾਵਾਂਗੇ ਜੀ।
ਠੀਕ ਹੈ ਜੀ। ਤੁਸੀਂ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਖੰਨੇ ਪਾਵਾਂਗੇ ਅਸੀਂ ਵੋਟ।
ਕਿ ਮੋਦੀ ਕੰਮ ਨੂੰ ਦੇਖ ਕੇ ਪਾਵਾਂਗੇ ਵੋਟ।
ਠੀਕ ਹੈ ਜੀ। ਹੂੰ ਤੇ ਮੋਦੀ ਦੇ ਕੋਈ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਸਭ ਵਧੀਆ ਕੰਮ ਕੀਤੇ ਨੇ।
ਕੋਈ ਇੱਕ?
ਸਭ ਵਧੀਆ ਕੰਮ ਕੀਤੇ ਨੇ।
ਫਿਰ ਵੀ ਕੋਈ ਇੱਕ?
ਹੂੰ।
ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਦੇਖੋ, ਸੰਭਾਵਨਾ ਭਾਈ ਬੀਬਾ ਅਹ, ਸਿਮਰਨਜੀਤ ਸਿੰਘ ਮਾਨ।
ਹੂੰ ਤੇ ਤੁਸੀਂ ਫਿਰ ਐਤਕੀ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਕੀ ਕਰਨਾ ਪੁੱਤ ਪਾ ਕੇ ਵੋਟਾਂ ਨਾ?
ਹਾਂਜੀ?
ਕੀ ਕਰਨਾ ਪਾ ਪਾ ਕੇ ਵੋਟਾਂ, ਇਹਨਾਂ ਨੇ ਕਿਹੜਾ ਕੋਈ ਕੰਮ ਕਰਨਾ ਆਪਣਾ।
ਪਰ ਫਿਰ ਵੀ ਸੋਚਿਆ ਤਾਂ ਹੋਊਗਾ ਕਿ ਕਿਹਨੂੰ ਵੋਟ ਪਾਣੀ ਹੈ।
ਫਿਲਹਾਲ ਭਾਈ ਮੈਂ- ਬੱਚੇ ਕਹਿੰਦੇ ਤੇ ਕੀ ਕਰਨਾ ਹੈ, ਮਾਂ ਭਾਈ ਕਿਹਨੂੰ ਪਾਵਾਂਗੇ ਵੋਟ, ਕੰਮ ਦਾ ਕੋਈ ਕਰਦਾ ਨਹੀਂ ਹੈਗਾ। ਤੇ ਕਹਿੰਦੇ ਡੈਡੀ ਉਹਨੂੰ ਮਾਨ ਨੂੰ ਪਾ ਲਈ ਇਸ ਨੂੰ।
ਸਿਮਰਨਜੀਤ ਸਿੰਘ ਮਾਨ।
ਹਾਂ ਭਾਈ, ਹਾਂ।
ਠੀਕ ਹੈ ਜੀ, ਠੀਕ ਹੈ।
Thank you ਰਾਜੇ।
ਤੁਸੀਂ ਐਤਕੀ ਕੀ ਸੋਚਿਆ ਕਿ ਵੋਟ ਕਿਹਨੂੰ ਪਾਣੀ ਹੈ?
ਅਸੀਂ ਕਾਂਗਰਸ ਨੂੰ ਜੀ।
ਕਾਂਗਰਸ ਦੇ ਜਿਹੜੇ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਕਾਂਗਰਸ ਦੇ ਜੀ ਸਾਰੇ ਕੰਮ ਵਧੀਆ ਨੇ ਜੀ।
ਠੀਕ ਹੈ ਜੀ। ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸੰਗਰੂਰ ਤੋਂ ਕੁਝ ਨਹੀਂ ਕਹਿ ਸਕਦੇ।
ਫਿਰ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਵੋਟ ਆਪਣਾ ਇੱਕੋ ਹੀ ਜਾਊਗਾ ਬੀਜੇਪੀ ਨੂੰ।
ਬੀਜੇਪੀ ਦੇ ਕੰਮ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ?
ਬੀਜੇਪੀ ਦੇ ਦੇਸ਼ ਦੇ ਕੰਮ ਬਹੁਤ ਵਧੀਆ ਨੇ, ਸੜਕਾਂ ਦਾ ਨਿਰਮਾਣ, ਰਾਮ ਮੰਦਿਰ ਦਾ ਨਿਰਮਾਣ, ਸਾਰੇ ਕੰਮ ਦੇਸ਼ ਦੇ ਬਹੁਤ ਵਧੀਆ ਕੀਤੇ ਨੇ ਉਹਨਾਂ ਨੇ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਕਿ ਕੌਣ ਜਿੱਤ ਸਕਦਾ ਸੰਗਰੂਰ ਤੋਂ?
ਸੰਗਰੂਰ ਤੋਂ ਜੀ ਸੀਟ ਹਾਲੇ ਚੌਗੁਣੇ ਮੁਕਾਬਲਾ ਹੈ।
ਫਸਵੀਂ ਲੱਗਦੀ ਆ। ਅੱਛਾ ਜੀ, ਫਿਰ ਤੁਸੀਂ ਕਿਹਨੂੰ ਸੋਚਿਆ ਐਤਕੀ ਵੋਟ ਪਾਉਣ ਦਾ?
ਬੀਜੇਪੀ ਦੇ ਪੱਕੇ ਹੋਆ ਜੀ।
ਅੱਛਾ, ਬੀਜੇਪੀ ਨੂੰ ਵੋਟ।
ਹਾਂ ਜੀ।
ਬੀਜੇਪੀ ਦੇ ਕੰਮ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ?
ਸਾਨੂੰ ਬੀਜੇਪੀ ਦੇ ਜੀ ਇਨਫਰਾਸਟ੍ਰਕਚਰ ਦਾ ਕੰਮ ਬਹੁਤ ਵਧੀਆ, ਜੋ ਕਿ ਹੋਰ ਦੇਸ਼ ਆਪਣਾ ਜਿਹੜਾ ਆਪਣਾ ਦੇਸ਼ ਦਾ ਬਿਜ਼ਨਸ ਹੈ, ਇਕਨੋਮੀ ਹੈ, ਬਹੁਤ ਅੱਛੀ ਜਾ ਰਹੀ ਹੈ। ਦੇਸ਼ ਆਉਣ ਵਾਲੇ ਟਾਈਮ 'ਚ ਜੋ ਹੁਣ ਇਕਨੋਮੀ ਆਪਣੀ ਪੰਜਵੇਂ ਨੰਬਰ 'ਤੇ ਹੈ, ਉਹ ਆਉਣ ਵਾਲੇ ਟਾਈਮ ਤੀਸਰੇ ਨੰਬਰ 'ਤੇ ਹੋਏਗੀ। ਦੇਸ਼ ਦੇਸ਼ ਦਾ ਬਹੁਤ ਵਧੀਆ ਵਿਕਾਸ ਚੱਲ ਰਿਹਾ ਇਸ ਟਾਈਮ।
ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਅਜੇ ਤਾਂ ਕੋਈ ਪਤਾ ਨਹੀਂ ਹੈਗਾ ਜੀ।
ਫਿਰ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਕਿਹਨੂੰ ਪਾਈਏ?
ਤੁਸੀਂ ਦੱਸੋ ਕਿਹਨੂੰ ਪਾਉਣੀ?
ਮੈਂ ਤਾਂ aam aadmi party ਨੂੰ ਪਾਦਾ।
ਠੀਕ ਹੈ ਜੀ। ਤੁਸੀਂ ਐਤਕੀ ਕਿਹਨੂੰ ਸੋਚਿਆ ਵੋਟ ਪਾਉਣ ਦਾ?
Aam Aadmi party.
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਕੋਈ ਜਿੱਤੇ ਕੋਈ ਹਾਰੇ, ਅਸੀਂ ਸੰਗਰੂਰ ਚੋਂ ਝਾੜੂ ਨੂੰ ਵੋਟ ਪਾਵਾਂਗੇ।
ਅੱਛਾ, ਤੁਸੀਂ ਵੋਟ ਝਾੜੂ ਨੂੰ ਪਾਣੀ। ਝਾੜੂ ਦੇ ਜਿਹੜੇ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਵਧੀਆ ਨੇ ਜੀ, ਜਿਹੜੇ ਹੁਣ ਤੱਕ ਕੀਤੇ ਨੇ ਬਹੁਤ ਵਧੀਆ ਨੇ।
ਹੂੰ ਜਿਵੇਂ ਕਿ?
ਜਿਵੇਂ ਕਿ ਆ ਦੇਖ ਲਓ ਹੁਣ ਤੁਸੀਂ।
ਸਸਤੀ ਹੋ ਗਈ, ਤਰਤਾਲੀ ਹਜ਼ਾਰ ਨੌਕਰੀ ਹੋ ਗਈ।
ਕਿਵੇਂ?
ਜਿਵੇਂ ਬਿਜਲੀ ਸਸਤੀ ਕਰੀ ਆ ਉਹਨਾਂ ਨੇ, ਫ੍ਰੀ ਬਿਜਲੀ ਦੇ ਰਹੇ ਨੇ, ਤਰਤਾਲੀ ਹਜ਼ਾਰ ਨੌਕਰੀ ਵੀ ਦੇਤੀ, ਬਾਕੀ ਹਸਪਤਾਲਾਂ 'ਚ ਸੁਧਾਰ ਵੀ ਹੋ ਗਿਆ।
ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਅਸੀਂ ਤਾਂ ਬਈ ਆਪ ਵਾਲਿਆਂ ਨੂੰ ਜਿੱਤੇ ਹੁੰਦੇ ਆ।
ਤੇ ਤੁਸੀਂ ਵੋਟ ਫਿਰ ਕਿਹਨੂੰ ਪਾ ਰਹੇ ਹੋ?
ਅਸੀਂ ਆਪ ਵਾਲਿਆਂ ਨੂੰ ਪਾਵਾਂਗੇ।
ਤੇ ਆਪ ਦੇ ਕੋਈ ਕੰਮ ਜਿਹੜੇ ਤੁਹਾਨੂੰ ਪ੍ਰਭਾਵਿਤ ਕੀਤੇ ਹੋਣ?
ਆਪ ਵਾਲਿਆਂ ਨੇ ਬਹੁਤ ਵਧੀਆ ਕੰਮ ਕਰਿਆ ਲਾਈਟ ਦਾ, ਬਾਕੀ ਫਾਸਾ ਪਾਣੀ ਦੀ ਬਚਤ ਕਰ ਰਿਹਾ ਵੀ ਆਹ ਜੀਰੀ ਬੀਜੋ, ਤਿੰਨ ਮਹੀਨੇ ਦਾ ਫਰਕ ਆਵੇ, ਦੋ ਮਹੀਨੇ ਦਾ, ਵਧੀਆ ਕੰਮ ਕਰ ਰਿਹਾ ਜੀ।
ਠੀਕ ਹੈ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਸੁਖਪਾਲ ਖਹਿਰਾ।
ਤੇ ਵੋਟ ਕਿਹਨੂੰ ਪਾ ਰਹੇ ਹੋ?
ਕਾਂਗਰਸ।
ਕਾਂਗਰਸ ਦੇ ਜਿਹੜੇ ਕੰਮ ਤੁਹਾਨੂੰ ਵਧੀਆ ਲੱਗਦੇ ਹੋਣ?
ਸੰਗਰੂਰ 'ਚ ਵਿਜੇਂਦਰ ਸਿੰਗਲਾ ਜੀ ਨੇ ਬਹੁਤ ਕੰਮ ਕਰਾਏ ਨੇ, ਤੁਸੀਂ ਦੇਖੋਗੇ। ਹੁਣ aam aadmi party ਦੇ ਪੰਜ ਇੱਥੋਂ ਦੇ ਐਮ ਐਲ ਏ ਨੇਗੇ, ਮੰਤਰੀ ਵੀ ਬਣੇ ਹੋਏ ਨੇਗੇ, ਕੋਈ ਕੰਮ ਕੀਤਾ ਹੋਇਆ ਦਿਖਾਓ।
ਠੀਕ ਹੈ ਜੀ। ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚ ਰਹੇ ਹੋ ਐਤਕੀ ਫਿਰ?
ਕਾਂਗਰਸ ਨੂੰ।
ਕਾਂਗਰਸ ਦੇ ਤੁਹਾਨੂੰ ਜਿਹੜੇ ਕੰਮ ਵਧੀਆ ਲੱਗਦੇ ਹੋਣ?
ਸੇਮ ਹੀ ਬਸ।
ਠੀਕ ਹੈ ਜੀ। ਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਮੈਨੂੰ ਇਹਦੇ ਬਾਰੇ ਨਹੀਂ ਪਤਾ।
ਫਿਰ ਵੋਟ ਕਿਹਨੂੰ ਪਾ ਰਹੇ ਹੋ ਐਤਕੀ?
ਵੋਟ ਤਾਂ ਮੈਂ ਉਹਨੂੰ ਪਾਊਂਗਾ, ਆਪਣਾ ਝਾੜੂ ਨੂੰ ਪਾਊਂਗਾ।
ਝਾੜੂ ਦੇ ਜਿਹੜੇ ਤੁਹਾਨੂੰ ਕੰਮ ਵਧੀਆ ਲੱਗਦੇ ਹੋਣ?
ਹਾਂਜੀ ਹਾਂ, ਵਧੀਆ ਲੱਗਦੇ ਨੇ ਕੰਮ ਉਹਨਾਂ ਦੇ।
ਜਿਵੇਂ ਕਿ?
ਜਿਵੇਂ ਕਿ ਉਹਨਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ, ਜਿਵੇਂ ਕੰਮ ਵਧੀਆ ਕਰਾ ਰਹੇ ਨੇ ਵੈਸੇ ਉਹ।
ਠੀਕ ਹੈ ਜੀ, thank you. ਤੁਸੀਂ ਸੰਗਰੂਰ ਤੋਂ ਕੌਣ ਜਿੱਤ ਰਿਹਾ ਐਤਕੀ ਤੁਹਾਡੇ ਅਕੋਰਡਿੰਗ?
ਬੀਜੇਪੀ।
ਤੇ ਤੁਸੀਂ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਬੀਜੇਪੀ ਨੂੰ।
ਬੀਜੇਪੀ ਦੇ ਕੰਮ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ?
ਸੈਂਟਰ ਦੇ ਕੰਮ ਵਧੀਆ ਨੇ, ਪੰਜਾਬ 'ਚ ਹੀ ਲੈਣਾ ਚਾਹੁੰਦੇ ਹਾਂ।
ਠੀਕ ਹੈ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸੰਗਰੂਰ ਤੋਂ ਤਾਂ ਬੇਟਾ ਸਾਰਾ ਮਿਕਸ ਏਰੀਆ ਹੈ, ਕੋਈ ਇਹਦੇ ਬਾਰੇ ਨਹੀਂ ਪਤਾ ਲੱਗਦਾ।
ਤੇ ਤੁਸੀਂ ਵੋਟ ਕਿਹਨੂੰ ਪਾਉਣ ਦਾ ਸੋਚਿਆ?
ਹਾਂਜੀ।
ਵੋਟ ਕਿਹਨੂੰ ਪਾਉਣ ਦਾ ਸੋਚਿਆ?
ਦੇਖੋ, ਮਨ ਦੀ ਇੱਛਾ ਹੈ ਬੇਟਾ। ਹੈਂ?
ਕਿੰਨਾ ਮੁੱਦਿਆਂ ਨੂੰ ਮੁੱਖ- ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ?
ਮੈਂ ਤਾਂ ਮੁੱਦੇ ਤਾਂ ਇਸ ਤਰ੍ਹਾਂ ਹੈ ਬੇਟਾ, ਜਦ ਦੇ ਅਸੀਂ ਆਏ ਹਾਂ ਤਾਂ ਆਪਣਾ ਕਾਂਗਰਸ ਨੂੰ ਪਾਉਂਦੇ ਹਾਂ।
ਫਿਰ ਐਤਕੀ ਕਿਹਨੂੰ ਵੋਟ ਪਾਣੀ ਹੈ?
ਮੈਂ ਝੂਠ ਨਹੀਂ ਬੋਲਦਾ, ਦੇਖੋ ਅਸੀਂ ਤਾਂ ਕਾਂਗਰਸ ਨੂੰ ਹੀ ਪਾਵਾਂਗੇ।
ਠੀਕ ਹੈ ਜੀ। ਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸਾਡੇ ਲਈ ਤਾਂ ਬੀਜੇਪੀ ਮੇਨ ਹੈ ਜੀ।
ਫਿਰ ਵੋਟ ਕਿਹਨੂੰ ਪਾ ਰਹੇ ਹੋ ਐਤਕੀ?
ਬੀਜੇਪੀ ਨੂੰ ਜੀ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਬੀਜੇਪੀ।
ਬੀਜੇਪੀ ਦੇ ਜਿਹੜੇ ਤੁਹਾਨੂੰ ਕੰਮ ਵਧੀਆ ਲੱਗਦੇ ਹੋਣ?
ਰਾਮ ਮੰਦਰ ਕਰਕੇ ਹੀ ਹੈ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਕੋਈ ਜਿੱਤੇ ਜੇ
ਫਿਰ ਵੋਟ ਕਿਹਨੂੰ ਪਾਉਣ ਦਾ ਸੋਚਿਆ ਐਤਕੀ?
ਕੁਝ ਨਹੀਂ ਸੋਚਿਆ ਬੇਟਾ।
ਠੀਕ ਹੈ ਜੀ। ਤੁਸੀਂ ਦੱਸੋ ਅੰਕਲ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ ਐਤਕੀ?
ਦੱਸੋ ਜੀ।
ਅਸੀਂ ਆਪ ਵਾਲਿਆਂ ਨੂੰ।
ਆਪ।
ਹਾਂਜੀ?
ਆਪ ਵਾਲਿਆਂ ਨੂੰ।
ਤੁਸੀਂ?
ਆਪ ਵਾਲਿਆਂ ਨੂੰ।
ਫਿਰ ਕੀ ਕੰਮ ਵਧੀਆ ਲੱਗਦੇ ਨੇ ਤੁਹਾਨੂੰ aam aadmi party ਦੇ?
ਮੀਤ ਹੇਰ ਨੇ ਕੀਤੇ ਨੇ।
ਹਾਂਜੀ?
ਮੀਤ ਹੇਰ ਨੇ ਕੀਤੇ ਨੇ।
ਜਿਵੇਂ ਕਿ?
ਮੀਤ ਹੇਰ ਨੇ ਅਸੀਂ।
ਕਿਹੜੇ ਕੰਮ ਮੀਤ ਹੇਅਰ ਦੇ ਤੁਹਾਨੂੰ ਪਸੰਦ ਆਏ ਨੇ?
ਜ- ਜਿਹੜਾ ਇਲਾਕਾ ਬਰਨਾਲਾ ਉਧਰ ਕੀਤੇ ਉਹਨਾਂ ਨੇ, ਪਿੰਡਾਂ 'ਚ ਸਾਰੇ ਕੰਮ ਕੀਤੇ ਉਹਨੇ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਐਤਕੀ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਬਰਾਬਰ ਦੀ ਟੱਕਰ ਹੈ ਜੀ ਚਾਰਾਂ ਦੀ।
ਤੇ ਤੁਸੀਂ ਕਿਹਨੂੰ ਵੋਟ ਪਾਉਣ ਦਾ ਸੋਚਿਆ ਐਤਕੀ?
ਕਿਸੇ ਨੂੰ ਪਵਾ ਲਓ, ਕੋਈ ਮਾਇਨਾ ਨਹੀਂ ਰੱਖਦਾ ਸਾਡੇ ਵਾਸਤੇ।
ਫਿਰ ਵੀ ਬੰਦੇ ਨੇ ਸੋਚਿਆ ਹੁੰਦਾ।
ਸਿੰਪਲ ਦੁਕਾਨਦਾਰ ਆ ਜੀ, ਕੋਈ ਵੀ ਮਾਇਨਾ ਨਹੀਂ ਰੱਖਦਾ।
ਕਿੰਨਾ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਵੋਟ ਪਾ ਰਹੇ ਹੋ?
ਵੈਸੇ ਇੱਥੇ ਬਾਜ਼ਾਰ ਸਾਡੇ ਜਿਹੜੇ ਸ਼ਹਿਰ ਦਾ ਹੈਗਾ ਅਰਵਿੰਦ ਖੰਨਾ ਜੀ ਹੈ, ਅਸੀਂ ਉਹਨਾਂ ਨੂੰ ਪਾਉਣਾ ਚਾਹੁੰਦੇ ਹਾਂ।
ਕੀ ਮੁੱਦੇ ਅਹਿਮ ਰਹਿਣਗੇ?
ਸਿੰਪਲ ਹੀ ਹੈ ਕੋਈ।
ਠੀਕ ਹੈ ਜੀ। ਤਾਂ ਅੱਜ vasda punjab ਦੀ ਟੀਮ ਪਹੁੰਚੀ ਸੀ ਸੰਗਰੂਰ ਲੋਕ ਸਭਾ ਹਲਕੇ ਤੇ ਕੋਸ਼ਿਸ਼ ਕੀਤੀ ਹੈ ਇੱਥੇ ਦੇ ਲ- ਲੋਕਾਂ ਨਾਲ ਗੱਲਬਾਤ ਕਰਨ ਦੀ ਕਿ ਇੱਕ ਜੂਨ ਨੂੰ ਵੋਟ ਪਾ ਕੇ ਸੰਗਰੂਰ ਵਾਸੀ ਕਿਹੜੇ ਕੈਂਡੀਡੇਟ ਨੂੰ ਚੁਣ ਕੇ ਐਮਪੀ ਬਣਾ ਕੇ ਦਿੱਲੀ ਭੇਜਣਗੇ। ਤਾਂ ਅਜਿਹੀਆਂ ਹੋਰ ਸਰਵੇ ਦੇ ਨਾਲ ਰਿਲੇਟਡ ਵੀਡੀਓਜ਼ ਲਈ ਬਣੇ ਰਹੋ vasda punjab ਦੇ ਨਾਲ। ਧੰਨਵਾਦ।